ਲੈ ਸੱਜਣੋ, ਘਰੇਲੂ ਸੱਜਣ ਕੋਲੋਂ ਨਾ ਇੱਕ ਤੁਹਾਨੂੰ ਬਹੁਤ ਕਮਾਲ ਦੀ ਝੋਟੀ ਦਿਖਾਉਣ ਲੱਗਿਆ, ਦੂਜਾ ਸੂਆ। ਖਾਸ ਗੱਲ ਇਹ ਰਹੂਗੀ ਵੀ ਆਪ ਵੀ ਚੰਗੇ ਸੀਮਨ ਦੀ ਆ ਤੇ ਲੱਗਿਆ ਵੀ ਚੰਗਾ। ਤੇ ਨਾਲ ਗਰੀ ਇੱਧਰ ਮਾਰਦੀ ਕੈਮਰਾ, ਆ ਇਹਦੀ ਭੈਣ ਖੜੀ ਆ ਤੇ ਉਹ ਖੜੀ ਆ ਇਹਦੀ ਮਦਰ ਆ। ਸਾਰਾ ਆਰ ਪਰਿਵਾਰ ਹੀ ਦਿਖਾ ਦਿਆਂਗੇ ਤੁਹਾਨੂੰ। ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਘਰੇਲੂ ਨੇ ਬਾਈ ਹੋਰੀ, ਕੋਈ ਵਪਾਰ ਵਾਲਾ ਕੰਮ ਨਹੀਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਰਹੂਗਾ, ਰੇਟ ਰਹੂਗਾ ਵੀਡੀਓ ਦੇ ਵਿੱਚ ਹੀ। ਆ ਜਾਓ ਬਾਈ ਇੱਧਰਲੇ ਬੰਨੇ। ਹੋਰ ਕੀ ਹਾਲ ਆ ਜੀ?
ਵਧੀਆ ਬਾਈ।
ਚੜ੍ਹਦੀ ਕਲਾ।
ਜਮਾ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਾਈ ਜਸਵੀਰ ਸਿੰਘ।
ਹਾਂਜੀ।
ਫੋਨ ਨੰਬਰ 9464222744।
94642 ਆ 22744।
22744।
ਲੈ ਮਾਈਕ ਥੋੜਾ ਨੇੜ ਨੂੰ ਲਾ ਦੇਣਾ ਬਾਈ ਦੇ। ਤੇ ਸੂਆ ਬਾਈ ਕਿਹੜਾ ਸੂੰਦੀ ਆ ਝੋਟੀ ਆਪਣੀ?
ਦੂਜਾ ਜੀ।
ਵਪਾਰ ਵਾਲਾ ਕੰਮ ਤਾਂ ਨਹੀਂ ਕੋਈ?
ਨਾ, ਘਰ ਦੀ ਆ, ਘਰ ਦੀ, ਨਾ ਨਾ ਨਾ, ਘਰ ਦੀ ਆ ਬਾਈ, ਘਰ ਦੀ।
ਕਿਤੇ ਮੈਂ ਭਰਾ ਫੋਨ ਕਰੀ ਜਾਣ ਵੀ ਬਾਈ ਵਪਾਰ ਕਰਦਾ। ਕਰਦੀ ਆ ਤਾਂ ਤੋਰ ਖੋਲ ਕੇ ਇਹਨੂੰ।
ਹਾਂ,
ਸੂਆ ਸੱਜਣੋਂ ਸੂੰਦੀ ਆ ਦੂਜਾ। ਤੇ ਥੱਲਿਓਂ ਤੁਹਾਨੂੰ ਇਹ ਦੱਸਦਾ ਨਾ ਵੀ ਲੱਗਦੀ ਆ ਬਾਈ ਜਿਵੇਂ ਪਹਿਲਣੇ ਹੁੰਦੀ ਆ ਨਾ। ਕਿਹੜੇ ਟੀਕੇ ਦੀ ਦੱਸਿਆ ਜੀ ਆ ਬਾਈ ਇਹ?
ਇਹ ਸੁਲਤਾਨ ਦੀ ਹੈ ਜੀ।
ਸੁਲਤਾਨ ਦੀ ਆ। ਆਪ ਇਹ ਸੱਜਣੋਂ ਆ ਗਈ, ਬਾਈ ਕਹਿੰਦਾ ਸੁਲਤਾਨ ਦੀ। ਤੇ ਲੱਗਿਆ ਇਹਦੇ ਅੱਗੇ ਹੈਗਾ ਧੰਨਾ ਸੋਰਖੀ ਵਾਲਾ, ਉਹਦਾ ਸਟਰਾ ਵੀ ਬਾਈ ਕੋਲ ਪਿਆ, ਸਟਰਾ ਵੀ ਤੁਹਾਨੂੰ ਮਿਲ ਜੂਗਾ। ਤੇ ਬਾਈ ਦੁੱਧ ਇਹਨੇ ਪਹਿਲਾਂ ਨੇ ਜੇ ਗੱਲ ਕਰ ਲਈਏ ਜੈਨੂਅਨ ਕਿੰਨਾ ਕੁ ਪਾਇਆ?
9.5 ਲੀਟਰ ਦੁੱਧ ਕੱਢਿਆ ਬਾਈ।
9.5 10 ਦੇ ਲਗਭਗ ਆ।
ਹਾਂ ਜੀ।
ਨਹੀਂ ਉਹੀ ਗੱਲ ਆ, ਵਪਾਰੀ ਕੋਲ ਹੁੰਦੀ ਆ ਤਾਂ ਵਪਾਰੀ ਕਹਿੰਦਾ ਵੀ ਇਹਨਾਂ ਦਾ 13 14 ਦਿੱਤਾ ਹੋਇਆ ਹਨਾ।
ਨਾ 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 ਬਾਈ,
ਆ ਲੈ ਚੱਲੋ ਬਾਈ ਘੁਮਾ ਕੇ, ਕੇਰਾਂ ਲੰਬੀ ਹੋਰ ਚਲਾ ਦਿਓ ਇਧਰਲੇ ਬੰਨੇ। ਆ ਬੋਝ ਕੇ ਥੋੜਾ ਜਿਹਾ ਡਰਦੇ ਆ ਪਸ਼ੂ ਆ ਗਏ ਸੱਜਣੋ ਘਰੇਲੂ।
ਪੂਰਾ 9.5 ਕੱਢਿਆ।
ਤੇ ਦਿਨ ਬਾਈ ਕਿੰਨੇ ਕੱਢ ਦੂਗੀ ਇਹ?
ਦਿਨ ਬਾਈ 16 ਤਰੀਕ ਨੂੰ ਪੂਰੇ ਹੋ ਜਾਣਗੇ।
16 ਨੂੰ। ਅੱਜ ਤਕਰੀਬਨ ਤਕਰੀਬਨ ਗੱਲ ਕਰ ਲਈਏ 12 ਤਰੀਕ ਨੂੰ ਵੀਡੀਓ ਬਾਈ ਦੀ ਕਵਰ ਕਰੀ ਜਾਂਦੇ ਆ।
ਵੱਧ ਲੈ ਜੇ, ਕਿੰਨੇ ਲੈ ਜੇ।
4-5 ਦਿਨ ਇਹ ਪਏ ਨੇ, ਹੋ ਸਕਦਾ ਵੀ 2-4 ਦਿਨ ਝੋਟੀ ਉੱਤੇ ਲੈ ਜੇ, ਕਿਉਂਕਿ ਝੋਟੀ ਹਲੇ ਥੱਲਿਓਂ ਕੱਚੀ ਆ ਤੇ ਬਾਡੀ ਰੱਖਦੀ ਆ ਬਾਹਲੀ ਕਮਾਲ ਦੀ। ਤੇ ਲੇਵਾ ਤੁਹਾਨੂੰ ਮੈਂ ਇਹ ਕਹੂੰਗਾ ਵੀ ਲੇਵਾ ਸੱਜਣੋਂ ਸੋਹਣਾ ਬਣਾ ਦੂ ਟਾਈਮ ਤੇ ਆ ਕੇ। ਤੇ ਉਰਲੇ ਬੰਨਿਓ ਕਰੀ ਲੰਬਾਈ ਚੈੱਕ ਕਰਾ ਦੀ। ਚਵਾਈ ਦੀ ਕਿਵੇਂ ਰਹੂਗੀ ਬਾਈ?
ਚਵਾਈ ਦੀ ਬਾਈ ਪੂਰੀ ਉਹ ਹੈ, ਕੱਲ ਚੋਈ ਆ, ਹਾਂ ਪੂਰੀ ਬੋਲੀ ਹੈ।
ਪੋਲੀ ਆ, ਕਰੜੀ ਤਾਂ ਨਹੀਂ ਕਹਿ ਲਈਏ ਸ਼ਰਲਾ ਛਿੱਟਾ ਕੋਈ ਥੋੜੀ ਕਰੀ ਐ ਨੂੰ ਆ, ਜਦੋਂ ਇਧਰਲੇ ਬੰਨੇ ਜਾਊਗੀ ਉਦੋਂ ਕਰੀ ਆਰਡਰ ਤੇ ਮਾਰਦੀ ਕੈਮਰਾ, ਕਿਉਂਕਿ ਪਲਾਈ ਪਲੂਈ ਥੱਲਿਓਂ ਕਾਫੀ ਪਈ ਆ।
ਨਾ ਨਾ, ਜਮੀ ਰੂਮ ਵਰਗੀ ਜਮੀ ਵੀ ਨਹੀਂ।
ਸਿੰਗ ਆ ਗਿਆ ਬਿਲਕੁਲ ਗੋਲ, ਬੰਦ ਸਿੰਗ 'ਚ ਹੀ ਆ ਗਈ। ਥਣ ਕੋਈ ਵੱਧ ਘੱਟ ਤਾਂ ਨਹੀਂ ਬਾਈ?
ਨਾ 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 ਬਾਈ, ਪੂਰਾ ਜਮਾ ਨਾ
ਸ਼ਰਲਾ ਛਿੱਟਾ ਕੋਈ ਇੱਥੋਂ ਦਿਖਾ ਦੀ ਕਰੀ, ਸ਼ਰਲਾ ਛਿੱਟਾ ਵੱਧ ਘੱਟ ਭਾਰ ਬੋਝ ਸਾਰੇ ਪੱਖ ਤੋਂ ਗਾਰੰਟੀ ਰਹੂਗੀ।
ਨਾ ਨਾ, ਗਰੰਟੀ ਆ ਯਾਰ ਸਾਰੇ ਕਾਸੇ, ਸਾਰੇ ਕਾਸੇ ਦੀ।
ਠੀਕ ਹੈ ਗੱਲ। ਤੇ ਇਹਦਾ ਰੇਟ ਕੀ ਰਹੂਗਾ ਬਾਈ, ਵੇਚਣ ਵਾਲਾ ਰੇਟ?
ਰੇਟ ਦੇਖ ਲੈ ਯਾਰ, ਇੱਕ ਵੀਹ ਦੀ ਦੇ ਦਾਂਗੇ।
1 ਲੱਖ ਤੇ ਫਿਕਸ ਜੀ ਰਹੂਗਾ ਮਾ।
20 ਦੀ ਜਮਾ।
ਠੀਕ ਹੈ ਗੱਲ, ਬਾਈ ਕਹਿੰਦਾ 1,20,000 ਫਿਕਸ ਜਿਹਾ ਰੇਟ ਰਹੂਗਾ। ਤੇ ਫਿਲਹਾਲ ਬਕਾਊ ਇਹ ਕੱਲੀ ਆ। ਤੇ ਤੁਹਾਨੂੰ ਇਹਦੀ ਸਿਸਟਰ ਵੀ ਦਿਖਾ ਦੇਣਾ। ਤੇ ਇਹ ਤੇ ਮਾਰ ਦੇ ਗਰੀ ਕੈਮਰਾ, ਇਹ ਇਹਦੀ ਭੈਣ ਆ ਗਈ ਮਦਰ ਵਾਲੇ ਪੱਖ ਚੋਂ। ਇਹ ਕਿੰਨੇ ਕੁ ਦੇ ਉੱਤੇ ਚੱਲਦੀ ਰਹਿੰਦੀ ਆ ਬਾਈ?
ਇਹਨੇ 18 ਲੀਟਰ ਦੁੱਧ ਕੱਢਿਆ ਦੀ ਬਾਈ ਤੇ ਦੂਜੇ ਸੂਏ।
ਦੂਜੇ ਸੂਏ 18 ਕਿਲੋ।
ਹਾਂ ਹਾਂ, ਉਹਦੇ
ਤੇ ਉਹ ਇਹਦੀ ਮਦਰ ਆ ਗਈ ਹੈ ਨਾ। ਇਹਦੀ ਮਦਰ ਦਾ ਜ਼ਰੂਰ ਮਾਰਦੀ ਗਰੀ ਕੈਮਰਾ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਸਾਰਾ ਆਰ ਪਰਿਵਾਰ ਹੀ ਦਿਖਾ ਦਾਂਗੇ ਬਾਈ ਕੋਲੇ। ਇੱਥੋਂ ਦਿਖਾ ਦੀ, ਇਹਦਾ ਵੀ 18 ਕਿਲੋ ਦਾ ਰਿਕਾਰਡ ਹੈ।
ਇਹਦਾ ਵੀ 18 ਹੈਗਾ। ਹਾਂ, ਆਹ ਕੱਟੀ ਇਸੇ ਦੀ ਆ ਹੁਣ।
ਠੀਕ ਹੈ ਗੱਲ ਆ ਅਗਲੇ ਬੰਨੇ ਨਾ ਆ ਬੱਚੇ, ਉਹੀ ਗੱਲ ਆ ਵੀ ਬੱਚੇ ਟੌਪ ਦੇ ਪਾਉਂਦੀਆਂ।
ਹਾਂ, ਇਸੇ ਦੀ ਹੈ। ਹਾਂ
ਤੇ ਹੁਣ ਗਾਰੀ ਉਹ ਝੋਟੀ ਤੇ ਮਾਰਦੀ ਜਿਹੜੀ ਬਕਾਊ ਆ, ਉੱਥੋਂ ਕਰਾ ਦੀ ਆਰਡਰ ਕੁਆਲਿਟੀ ਚੈੱਕ। ਆਰਡਰ ਸੋਹਣਾ ਬਣਾ ਦਿੰਦੀ ਆ ਬਾਈ ਟਾਈਮ ਤੇ ਜਾ ਕੇ ਜਮ।
ਹਾਂ ਹਾਂ, ਪੂਰਾ ਕਰੂ ਬਾਈ।
ਤੇ ਉਹੀ ਗੱਲ ਆ ਵੀ ਦੂਜੇ ਸੂਏ ਹੋ ਸਕਦਾ ਵੀ ਇਸ ਵਾਰੀ ਚੰਗਾ ਜੰਪ ਮਾਰਦੇ ਦੁੱਧ ਦਾ।
ਹਾਂ ਹਾਂ, ਵਧਾਊਗੀ ਪਰ ਨਾਲੋਂ ਘੱਟ ਨਹੀਂ ਕੱਢਦੀ।
ਆ ਪਰ ਨਾਲੋਂ ਬਾਈ ਕਹਿੰਦਾ ਅੱਪ ਕਰ ਜੂ। ਆਪੇ ਸੁਲਤਾਨ ਦੀ ਸੀ ਬਾਈ?
ਹਾਂ, ਸੁਲਤਾਨ ਦੀ ਬਾਈ, ਪਿੰਡੋਂ ਹੀ ਡਾਕਟਰ ਤੋਂ ਟੀਕਾ ਭਰਾਇਆ ਲੱਖੀ ਤੋਂ ਆਪਣੇ।
ਠੀਕ ਹੈ ਗੱਲ। ਤੇ ਠੀਕ ਹੈ ਗੱਲ। ਤੇ ਇੱਧਰ ਮਾਰਦੀ ਗਰੀ ਕੈਮਰਾ, ਆ ਇਹਦੇ ਸੀਮਨ ਲੱਗਿਆ ਹੋਇਆ ਧੰਨੇ ਦਾ, ਧੰਨਾ ਸੋਰਖੀ ਆ। ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ, HSB ਵਾਲਿਆਂ ਕੋਲੇ ਆ ਗਿਆ। ਤੇ ਬਾਕੀ ਜਿਹੜਾ ਸੱਜਣ ਉਰੇ ਆਊਗਾ ਉਹਨੂੰ ਬਾਈ ਵਰਗੇ ਸਟਰਾ ਵੀ ਦੇ ਦੇਣਗੇ। ਤੇ ਜਿਹੜੇ ਸੀਮਨ ਦੀ ਕਹਿਤਾ ਬਾਈ ਕਹਿੰਦਾ ਉਹਦੀ ਗਾਰੰਟੀ ਵਾਲਾ ਸਿਸਟਮ ਹੀ ਰਹੂਗਾ, ਉਹ ਗੱਲ ਨਹੀਂ ਹੋਊ, ਕਿਉਂਕਿ ਨਾ ਤਾਂ ਬਾਈ ਹੋਰਾਂ ਦਾ ਵਪਾਰ ਵਾਲਾ ਕੰਮ ਆ, ਘਰੇਲੂ ਕੰਮ ਆ।
ਆਪਣੇ ਤਾਂ ਘਰ ਦੀਆਂ ਪਾਲੀਆਂ ਵੀ ਨਾ ਬਾਈ।
ਹਾਂ, ਤੇ ਭਾਰ ਬੋਝ ਦੀ, ਥਣਾਂ ਦੀ, ਉਹ ਚੀਜ਼ ਦੀ ਬਾਈ ਕਹਿੰਦਾ ਹਰੇਕ ਪੱਖ ਤੋਂ ਦੀ ਗਾਰੰਟੀ ਰਹੂਗੀ। ਨੰਬਰ ਬੋਲ ਦਿਓ ਜੀ।
ਨੰਬਰ 9464222744। 7.5 ਮਹੀਨੇ ਬਾਈ ਚੋ ਕੇ ਲੰਮੇ ਡੰਗ ਕਰਕੇ ਛੱਡੀ ਹੋਈ ਆ।
ਠੀਕ ਆ ਗੱਲ, ਵੀ ਕਹਿ ਲਈਏ ਲੰਮਾ ਸਮਾਂ ਦੁੱਧ ਦੇਣ ਵਾਲੀ ਝੋਟੀ ਆ।
ਹਾਂ, ਆ ਵੀ ਛੱਡੀ ਐ, ਇਹ ਝੋਟੀ ਵੀ ਛੱਡੀ ਆ, ਉਹ ਵੀ ਛੱਡੀ ਐ।
ਠੀਕ ਆ ਜੀ। ਆ ਮੇਨ ਗੱਲ ਉਹੀ ਹੁੰਦੀ ਆ ਵੀ ਬਾਈ ਕਹਿ ਲਈਏ ਆਪਾਂ ਵੀ ਦੁੱਧ ਚਾਹੇ ਹਨਾ ਜੇ 14 ਵੀ ਦੇ ਦਾਂਦੀ, ਵੀ 5 ਮਹੀਨੇ ਪਹਿਲਾਂ ਹੀ ਭੱਜ ਜਾਂਦੀ, ਉਹਦਾ ਵੀ ਨਹੀਂ ਫਾਇਦਾ ਹਨਾ।
ਗਾਈਆਂ ਵਾਂਗੂ ਦੁੱਧ ਦਿੰਦੀ ਆ ਲੰਮਾ। ਹਾਂ ਹਾਂ ਹਾਂ,
ਪੀਕ ਲੈਵਲ ਇਹ ਮੰਨ ਲਓ ਵੀ ਲੰਮਾ ਸਮਾਂ ਟਿਕਾ ਕੇ ਰੱਖਦੀ ਆ।
ਕਟਰੂ ਲਵੇ ਲਾ ਲੈ, ਕਟਰੂ ਦੇ ਚੋਲਾ ਪਹਾੜੇ ਚੋਣੀਆਂ, ਪਹਾੜੇ ਚੋਲਾ, ਕੋਈ ਵਹਿਮ ਨਹੀਂ ਜਮਾ।
ਸੁਭਾਅ ਦੀ ਠੰਡੀ ਸੀਲ ਆ ਬਿਲਕੁਲ।
ਕਟਰੂ ਪਰਾਂ ਕਰਕੇ ਪਹਾੜੇ ਪਾਉਣੀਆਂ, ਪਹਾੜੇ ਪਾ ਕੇ ਚੋਲੋ, ਕੋਈ ਚੱਕਰ ਨਹੀਂ ਇਹਨੂੰ।
ਠੀਕ ਹੈ ਗੱਲ ਆ। ਦਿਨ ਸੱਜਣੋਂ ਬਾਈ ਕਹਿੰਦਾ ਇਹਦੇ 3 ਤੋਂ 4 ਤਰੀਕ ਦੇ ਹਿਸਾਬ ਨਾਲ ਪੈਂਡਿੰਗ ਨੇ, 4 ਦਿਨ ਤੇ 5-4 ਦਿਨ ਲੈ ਜੂਗੀ ਉੱਤੇ।
ਉੱਤੇ ਵੀ ਲੈ ਸਕਦੀ ਆ ਬਈ, 2-4 ਦਿਨ ਵੱਧ ਵੀ ਲੈ ਸਕਦੀ ਆ।
ਇਹ ਮੰਨ ਲਓ ਵੀ ਤੁਸੀਂ ਘੱਟ ਤੋਂ ਘੱਟ ਹਫ਼ਤੇ ਦੇ ਲਗਭਗ ਇਹਦਾ ਪੈਂਡਿੰਗ ਆ। ਸੂਆ ਦੂਜਾ ਸੂੰਦੀ ਆ। ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।